ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਮੈਂ ਦਲਜੀਤ ਅਜਨੂਆ। ਦੋਸਤੋ, ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵੱਖ-ਵੱਖ ਥਾਵਾਂ ਤੇ ਜਿਹੜੀਆਂ ਘਟਨਾਵਾਂ ਵਾਪਰੀਆਂ, ਹੁਸ਼ਿਆਰਪੁਰ ਪੁਲਿਸ ਵੱਲੋਂ ਐਸਐਸਪੀ ਸੁਰਿੰਦਰ ਲਾਂਬਾ ਦੀ ਅਗਵਾਈ ਦੇ ਵਿੱਚ ਉਹਨਾਂ ਦੀਆਂ ਟੀਮਾਂ ਵੱਲੋਂ ਉਹਨਾਂ ਦਾ ਸੌਰਟ ਆਊਟ ਕੀਤਾ ਗਿਆ। ਅੱਜ ਅਸੀਂ ਗੱਲ ਕਰਾਂਗੇ ਉਹ ਕਿਹੜੀਆਂ-ਕਿਹੜੀਆਂ ਘਟਨਾਵਾਂ ਤੇ ਕਿੱਥੇ-ਕਿੱਥੇ ਵਾਪਰੀਆਂ ਤੇ ਕਿੰਨੇ ਆਰੋਪੀ ਜਿਹੜੇ ਗ੍ਰਿਫਤਾਰ ਕੀਤੇ ਆ। ਸੋ ਸੁਰਿੰਦਰ ਲਾਂਬਾ ਜੀ, ਤੁਹਾਡਾ ਸਵਾਗਤ।
Thank you.
ਹਾਂ ਸਰ, ਜਿਹੜੀਆਂ ਪਿਛਲੇ ਦਿਨੀ ਕਾਫੀ ਅ, ਜਿਹੜੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ ਨੂੰ ਹੁਸ਼ਿਆਰਪੁਰ ਪੁਲਿਸ ਵੱਲੋਂ ਮੁਸਤੈਦੀ ਨਾਲ ਜਿਹੜਾ ਸੌਰਟ ਆਊਟ ਕੀਤਾ ਹੈ। ਬੇਸ਼ੱਕ ਕਾਫੀ ਲੰਬਾ ਸਮਾਂ ਹੋ ਗਿਆ, ਪਰ ਉਹ ਆਰੋਪੀ ਤੁਸੀਂ ਗ੍ਰਿਫਤਾਰ, ਕਿਹੜੀਆਂ-ਕਿਹੜੀਆਂ ਘਟਨਾਵਾਂ ਤੇ ਕਿੱਥੇ-ਕਿੱਥੇ ਵਾਪਰੀਆਂ ਤੇ ਕਿਹੜੇ ਆਰੋਪੀ ਜਿਹੜੇ ਗ੍ਰਿਫਤਾਰ ਕੀਤੇ?
ਦੇਖੋ, ਅੱਜ ਜਿਹੜੀ ਅਸੀਂ ਪ੍ਰੈਸ ਨੂੰ ਬਰੀਫਿੰਗ ਦਿੱਤੀ ਹੈਗੀ, ਉਹ ਚਾਰ ਇੰਪੋਰਟੈਂਟ ਕੇਸਿਸ ਦੇ ਬਾਰੇ ਦਿੱਤੀ ਹੈਗੀ, ਜਿਹਦੇ ਵਿੱਚ ਇੱਕ ਪਹਿਲਾ ਕੇਸ ਹੈਗਾ ਅਹ, ਜਿਹੜਾ ਨੈਸ਼ਨਲ ਸਿਕਿਉਰਿਟੀ ਤੋਂ ਰਿਲੇਟਡ ਬੜਾ ਇੰਪੋਰਟੈਂਸ ਦਾ ਕੇਸ ਹੈਗਾ, ਜਿਹਦੇ ਵਿੱਚ ਅਸੀਂ ਇੱਕ ਹਰਪ੍ਰੀਤ ਸਿੰਘ ਐਲੀਆਸ ਪਾਸਟਰ ਜੌਨਸਨ ਨੂੰ ਹੁਸ਼ਿਆਰਪੁਰ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਜਲੰਧਰ ਦੀ ਟੀਮ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਅਰੈਸਟ ਕੀਤਾ ਹੈਗਾ।
ਜੀ।
ਆ ਜਿਹੜਾ ਹੈਗਾ ਹਰਪ੍ਰੀਤ ਸਿੰਘ, ਆ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜਾ ਹੈਗਾ, ਉਹ ਪਾਕ ਆਪਰੇਟਿਵਸ ਜਿਹੜੇ ਆਈਐਸਆਈ ਦੇ ਆਪਰੇਟਿਵਸ ਹੈਗੇ, ਉਹਨਾਂ ਨੂੰ ਸਾਂਝਾ ਕਰ ਰਿਹਾ ਸੀਗਾ। ਦੋ ਵਾਰ ਪਾਕਿਸਤਾਨ ਵਿਜ਼ਿਟ ਕਰਕੇ ਆਇਆ ਹੈਗਾ ਤੇ ਇਹਨੇ ਜਿਹੜੇ ਹੈਗੇ ਕਾਫੀ ਇੰਡੀਅਨ ਮੋਬਾਈਲ ਨੰਬਰਸ ਲੈ ਕੇ ਤੇ ਉਹਨਾਂ ਨੂੰ O T P share ਕਰਕੇ ਪਾਕਿਸਤਾਨ 'ਚ ਐਕਟੀਵੇਟ ਕਰਵਾਏ ਹੈਗੇ ਤੇ ਦੁਬਈ 'ਚ ਵੀ ਐਕਟੀਵੇਟ ਕਰਵਾਏ ਹੈਗੇ, ਜਿਹੜੇ ਇਹਨਾਂ ਦੇ ਹੈਂਡਲਰ ਉੱਥੇ ਬਾਹਰ ਹੈਗੇ।
ਸਰ, ਕਿੰਨੀ ਦੇਰ ਤੋਂ ਐਕਟੀਵਿਟੀਜ਼ ਸੇ ਕਰ ਰਿਹਾ ਸੀ ਜਿਹੜਾ ਅਕਿਊਜ਼ਡ?
ਜਿਹੜਾ ਅਕਿਊਜ਼ਡ ਦਾ ਜਿਹੜਾ ਟੱਚ ਹੈਗਾ ਪਾਕਿਸਤਾਨ ਦੇ ਆਪਰੇਟਿਵਸ ਦੇ ਨਾਲ, ਉਹ ਪਿਛਲੇ ਲਗਭਗ ਤਿੰਨ ਸਾਲ ਤੋਂ ਜ਼ਿਆਦਾ ਸਮੇਂ ਤੋਂ ਉਹਨਾਂ ਦੇ ਟੱਚ 'ਚ ਸੀਗਾ ਤੇ ਦੋ ਵਾਰ ਜਿਹੜਾ ਹੈਗਾ ਪਿਛਲੇ ਸਾਲਾਂ 'ਚ ਦੋ ਹਜ਼ਾਰ ਬਾਈ 'ਚ ਤੇ ਤੇਈ 'ਚ ਪਾਕਿਸਤਾਨ ਜਾ ਕੇ ਵੀ ਆਇਆ ਹੈ।
ਜੀ।
ਜੀ, ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਕੇਸ ਅਸੀਂ ਬਰੀਫ ਕੀਤਾ ਹੈਗਾ ਮੀਡੀਆ ਨੂੰ, ਉਹ ਹੈਗਾ ਇੱਕ ਪਿਛਲੇ ਦਿਨੋਂ ਹੀ ਤੁਹਾਨੂੰ ਪਤਾ, ਦੋ ਦਿਨ ਪਹਿਲਾਂ ਮੇਵਾ ਮਿਆਣੀ 'ਚ ਇੱਕ ਕਤਲ ਹੋਇਆ ਸੀਗਾ ਜੋਧ ਸਿੰਘ ਜੀ ਦਾ, ਤੇ ਜਿਨ੍ਹਾਂ ਦੀ ਉਮਰ ਲਗਭਗ ਬਾਹਠ ਸਾਲ ਦੇ ਆਸ-ਪਾਸ ਸੀਗੀ ਤੇ ਉਹਨਾਂ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਜਿਹੜਾ ਕੇਸ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਕੋਈ ਕਲੂ ਨਹੀਂ ਸੀਗਾ। ਸਾਡੀ ਟੀਮ ਨੇ ਐਸਪੀਡੀ ਸਾਡੇ ਸਰਬਜੀਤ ਵਾਹੀਆ, ਡੀਐਸਪੀ ਸਬ ਡਿਵੀਜ਼ਨ ਦਸੂਹਾ ਤੇ ਨਾਲ ਐਸਐਚਓ, ਸੀਆਈਏ ਇੰਚਾਰਜ, ਸਾਰਿਆਂ ਦੀ ਡਿਊਟੀ ਲਾਈ ਗਈ। ਇਹਨਾਂ ਨੇ ਸਾਰਿਆਂ ਨੇ ਵੱਖ-ਵੱਖ ਲੀਡਸ ਤੇ ਕੰਮ ਕਰਦੇ ਹੋਏ ਟੈਕਨੀਕਲ ਤੇ ਹਿਊਮਨ ਇਨਪੁਟਸ ਦੇ ਸਹਿਯੋਗ ਨਾਲ ਇਹਨਾਂ ਨੇ ਦੋ ਦੋਸ਼ੀ ਜਿਹੜੇ ਕਤਲ 'ਚ ਸ਼ਾਮਿਲ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚ ਇੱਕ ਪਿੰਡ ਦੇ ਹੀ ਗੁਰਦੁਆਰੇ ਦਾ ਇੱਕ ਗ੍ਰੰਥੀ ਸੀਗਾ ਗੁਰਪਾਲ ਸਿੰਘ ਤੇ ਦੂਸਰਾ ਉਹਦੇ ਨਾਲ ਦਾ ਸਾਥੀ ਇੱਕ ਹਿੰਮਤ ਸਿੰਘ, ਉਹਨਾਂ ਨੂੰ ਅਰੈਸਟ ਕੀਤਾ। ਜਿਹੜੀ ਵਜ੍ਹਾ ਰੰਜਿਸ਼ ਸਾਹਮਣੇ ਆਈ, ਉਹ ਆਈ ਕਿ ਜਿਹੜਾ ਅਕਿਊਜ਼ਡ ਹੈਗਾ, ਉਹਦਾ ਜਿਹੜਾ ਜੋਧ ਸਿੰਘ ਡਿਸੀਜ਼ਡ ਹੈਗਾ, ਜਿਹਦਾ ਮਰਡਰ ਕੀਤਾ ਗਿਆ, ਉਹਦੇ ਪਰਿਵਾਰ 'ਚ, ਉਹਦੇ ਭਾਈ ਦੀ ਫੈਮਿਲੀ 'ਚ ਕਾਫੀ ਆਣਾ ਜਾਣਾ, ਕਾਫੀ ਨੇੜਤਾ ਹੋ ਰਹੀ ਸੀਗੀ ਤੇ ਕਿਉਂਕਿ ਜਿਹੜਾ ਛੋਟਾ ਬ੍ਰਦਰ ਹੈਗਾ ਜੋਧ ਸਿੰਘ ਦਾ, ਉਹ ਤੇ ਜੋਧ ਸਿੰਘ ਨਾਲ ਹੀ ਰਹਿੰਦੇ ਸੀਗੇ ਤੇ ਉਹਨਾਂ ਨੂੰ ਇਸ ਚੀਜ਼ ਤੇ ਇਤਰਾਜ਼ ਸੀਗਾ, ਬਟ ਲੇਡੀਜ਼ ਜਿਹੜੀ ਹੈਗੀ ਉਹਨਾਂ ਦੇ ਇਤਰਾਜ਼ ਤੇ ਓਬਜੈਕਸ਼ਨ ਕਰਦੀ ਸੀਗੀ ਤੇ ਇਸ ਕਰਕੇ ਜਿਹੜਾ ਗੁਰਲਾਲ ਸਿੰਘ ਸੀਗਾ, ਉਹਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਇਹਨਾਂ ਦੇ ਕਤਲ ਦੀ ਸਾਜ਼ਿਸ਼ ਰਚੀ ਤੇ ਇਸ ਨੂੰ ਅੰਜਾਮ ਦਿੱਤਾ ਹੈ। ਜਿਹੜਾ ਤੀਸਰਾ ਕੇਸ ਅਸੀਂ ਬਰੀਫ ਕੀਤਾ ਹੈਗਾ, ਉਹ ਹੈਗਾ ਇੱਕ ਪੁਰਾਣਾ ਕੇਸ, ਜਿਵੇਂ ਤੁਸੀਂ ਕਿਹਾ ਕਿ ਉਸ ਤੇ ਅਸੀਂ ਕਾਫੀ ਟਾਈਮ ਤੋਂ ਕੰਮ ਵੀ ਕਰ ਰਹੇ ਹੈਗੇ, ਦਰਜਾ ਬਦਰਜਾ ਜਿਹੜਾ ਹੈਗਾ ਟਾਈਮ ਟੂ ਟਾਈਮ ਉਸ ਤੇ ਅਰੈਸਟਾਂ ਕਰਦੇ ਰਹੇ ਹੈਗੇ। ਇੱਕ ਮਾਲਪੁਰ ਗੋਲੀकांड ਹੋਇਆ ਸੀਗਾ, ਜਿਹਦੇ ਵਿੱਚ ਮਾਲਪੁਰ ਅੱਡੇ 'ਚ ਚਾਵਲਾ ਕਲੋਥ ਹਾਊਸ ਤੇ ਗੋਲੀਆਂ ਚਲਾਈ ਗਈ ਸੀਗੀਆਂ ਫਰਵਰੀ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਮਾਰਚ ਦੇ ਮਹੀਨੇ ਵਿੱਚ ਬੁਗਰਾ ਪਿੰਡ 'ਚ ਗੋਲੀਆਂ ਚੱਲੀ ਸੀਗੀਆਂ। ਉਹ ਦੋਨੋਂ ਕੇਸਾਂ ਨੂੰ ਜਿਹੜਾ ਹੈਗਾ ਇੱਕ ਸਾਥ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਟੋਟਲ ਪੰਦਰਾਂ ਲੋਕ ਆਇਡੈਂਟੀਫਾਈ ਕੀਤੇ ਉਸ 'ਚ, ਜਿਨ੍ਹਾਂ ਵਿੱਚ ਤਿੰਨ ਜਿਹੜੇ ਸ਼ੂਟਰ ਮੌਕੇ ਤੇ ਆਏ ਸੀਗੇ, ਉਹ ਅਸੀਂ ਵੱਖ-ਵੱਖ ਥਾਵਾਂ ਤੋਂ, ਯੂਪੀ ਤੋਂ, ਬਿਹਾਰ ਤੋਂ ਜਿਹੜੇ ਹੈਗੇ, ਨੋਇਡਾ ਤੋਂ ਅਰੈਸਟ ਕਰਕੇ ਲਿਆਂਦੇ ਹੈਗੇ ਤੇ ਉਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਕੋਆਰਡੀਨੇਟ ਕਰਨ ਵਾਲਾ ਬੰਦਾ ਹੈਗਾ ਇੱਕ, ਉਹਨੂੰ ਵੀ ਅਰੈਸਟ ਕੀਤਾ। ਦੋ ਬੰਦੇ ਉਹ ਅਰੈਸਟ ਕੀਤੇ ਜਿਹੜੇ ਉਹਨਾਂ ਨੂੰ ਗੱਡੀਆਂ ਵਿੱਚ ਬਿਠਾ ਕੇ ਛੱਡ ਕੇ ਜਾਂਦੇ ਸੀਗੇ ਕ੍ਰਾਈਮ ਨੂੰ ਅੰਜਾਮ ਦੇਣ ਵਾਸਤੇ ਤੇ ਲੈ ਕੇ ਜਾਂਦੇ ਸੀਗੇ, ਉਹ ਅਰੈਸਟ ਕੀਤੇ। ਟੋਟਲ ਇਸ ਕੇਸ 'ਚ ਹੁਣ ਤੱਕ ਦਸ ਆਰੋਪੀ ਅਸੀਂ ਅਰੈਸਟ ਕੀਤੇ ਹੈਗੇ ਤੇ ਪੰਜ ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਹੈਗੇ, ਜੋ ਤੁਸੀਂ ਅੱਜ ਦੇਖੇ ਵੀ ਹੈਗੇ, ਤੇ ਪੰਜ ਹੋਰ ਆਰੋਪੀ ਜਿਹੜੇ ਹੈਗੇ ਇਸ ਕੇਸ 'ਚ ਆਇਡੈਂਟੀਫਾਈਡ ਹੈਗੇ, ਜਿਨ੍ਹਾਂ ਨੂੰ ਪੁਲਿਸ ਵੱਲੋਂ ਫੜਿਆ ਜਾਣਾ ਬਾਕੀ ਹੈਗਾ, ਜਿਹਦੇ ਵਿੱਚ ਚਾਰ ਹਾਲੇ ਐਬਸਕੌਂਡਿੰਗ ਹੈਗੇ ਤੇ ਇੱਕ ਦੋਸ਼ੀ ਗੁੜਗਾਂਵ ਜੇਲ੍ਹ 'ਚ ਹੈਗਾ। ਇਸ ਕੇਸ ਨੂੰ ਕਾਫੀ ਬੜੀ ਸਫਲਤਾ ਦੇ ਨਾਲ ਜਿਹੜਾ ਹੈਗਾ ਸਾਡੀ ਟੀਮ ਨੇ ਇਨਵੈਸਟੀਗੇਟ ਕੀਤਾ ਹੈਗਾ। ਸਾਡੇ ਕੇਸ 'ਚ ਇੱਕ ਉਹ ਦੋਸ਼ੀ ਵੀ ਅਸੀਂ ਫੜਿਆ ਹੈਗਾ ਜਿਹੜਾ ਜਲੰਧਰ ਫਾਇਰਿੰਗ 'ਚ ਇਨਵੋਲਵ ਸੀਗਾ ਕੌਸ਼ਲ ਚੌਧਰੀ ਗੈਂਗ ਦੇ ਵੱਲੋਂ, ਤੇ ਇਹਨੂੰ ਬੜੀ ਡੂੰਘਾਈ ਦੇ ਨਾਲ ਅਸੀਂ ਇਨਵੈਸਟੀਗੇਟ ਕੀਤਾ ਹੈਗਾ ਤੇ ਸਾਡੀ ਕ੍ਰਾਈਮ ਦੇ ਪ੍ਰਤੀ ਜ਼ੀਰੋ ਟੋਲਰੈਂਸ ਹੈਗੀ। ਬੇਸ਼ੱਕ ਕਈ ਵਾਰੀ ਬੜਾ ਕੰਪਲੈਕਸ ਕ੍ਰਾਈਮ ਹੁੰਦਾ ਤੇ ਉਹਨੂੰ ਇਨਵੈਸਟੀਗੇਟ ਕਰਦੇ ਕਰਦੇ ਟਾਈਮ ਜ਼ਰੂਰੀ ਹੁੰਦਾ ਤੇ ਟਾਈਮ ਲੱਗਦਾ ਹੈਗਾ, ਕਿਉਂਕਿ ਇੰਟਰਸਟੇਟ ਕ੍ਰਾਈਮ ਹੈਗਾ, ਪੰਜਾਬ ਤੋਂ ਬਾਹਰ ਦੇ ਸਟੇਟ ਦੇ ਕ੍ਰਿਮੀਨਲਸ ਵੀ ਇਸ 'ਚ ਇਨਵੋਲਵ ਹੈਗੇ ਤੇ ਇਹਦੀ ਤਾਰਾਂ ਵਿਦੇਸ਼ਾਂ ਤੋਂ ਵੀ ਜੁੜੀਆਂ ਹੋਈਆਂ ਹੈਗੀਆਂ। ਇਸ ਕਰਕੇ ਇਨਵੈਸਟੀਗੇਟ ਕਰਨ 'ਚ ਕਾਫੀ ਜ਼ਿਆਦਾ ਮੁਸ਼ਕਿਲਾਂ ਪੇਸ਼ ਆਉਂਦੀਆਂ ਹੈਗਾ, ਬਟ ਬਾਵਜੂਦ ਇਸ ਦੇ ਸਾਡੀ ਟੀਮ ਕੰਟੀਨਿਊਸ ਐਫਰਟ ਦੇ ਨਾਲ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਹੈ।
ਸਰ, ਮਾਲਪੁਰ ਕੇਸ ਨਾਲ ਰਿਲੇਟਡ ਜਿਹੜੀ ਗੋਲੀਬਾਰੀ ਹੋਈ ਸੀ, ਮਾਲਪੁਰ ਬੁਗਰੇ ਹੋਇਆ, ਜਿਹੜੇ ਸ਼ੂਟਰ ਸੀਗੇ ਬੇਸ਼ੱਕ ਪ੍ਰਵਾਸੀ ਸੀਗੇ, ਦੂਸਰੀਆਂ ਸਟੇਟਸ ਤੋਂ ਸੀਗੇ, ਪਰ ਉਹਨਾਂ ਦਿਨਾਂ 'ਚ ਮਾਲਪੁਰ ਦੇ ਲੋਕ ਜਿਨ੍ਹਾਂ ਦੇ ਗੋਲੀ ਚੱਲੀ ਸੀ, ਉਹ ਜਿਹੜੀ ਚਾਵਲਾ ਕਲੋਥ, ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਵਿਦੇਸ਼ 'ਚ ਵੀ ਰਹਿੰਦੇ ਸੀਗੇ। ਬੜੀ ਦੇਰ ਬਾਅਦ ਇਹ ਪੁਲਿਸ ਦੇ ਨੋਟਿਸ 'ਚ ਵੀ ਆਇਆ ਸੀਗਾ ਵੀ ਉਹਨਾਂ ਤੇ ਵੀ ਡਰੱਗਸ ਦਾ ਕੋਈ ਇਦਾਂ ਦੀ ਗੱਲਬਾਤ ਸੀ, ਉੱਧਰ ਵੀ ਉਸੇ ਸੇਮ ਟਾਈਮ ਗੋਲੀ ਚੱਲੀ ਸੀ, ਕੋਈ ਇਹੋ ਜਿਹੀ ਗੱਲਬਾਤ ਸੀ?
ਜੀ ਜੀ ਦੇਖੋ, ਸੋਸ਼ਲ ਮੀਡੀਆ ਦੇ ਰਾਹੀਂ ਤੇ ਕੁਝ ਸਾਡੇ ਪੁੱਛਤਾਛ ਤੇ ਸਾਹਮਣੇ ਆਇਆ ਕਿ ਦੋਨੋਂ ਹੀ ਧਿਰਾਂ, ਜਿਹੜੀ ਜਿਹੜੀ ਅਕਿਊਜ਼ਡ ਪਾਰਟੀ ਹੈਗੀ, ਉਹਨਾਂ ਦੇ ਕੁਝ ਆਪਰੇਟਿਵਸ ਜਿਹੜੇ ਹੈਗੇ, ਜਿਹੜੇ ਕ੍ਰਿਮੀਨਲਸ ਹੈਗੇ, ਉਹ ਵੀ ਬਾਹਰ ਵੱਖਰੇ ਵੱਖਰੇ ਦੇਸ਼ਾਂ 'ਚ ਬੈਠੇ ਹੈਗੇ ਤੇ ਜਿਹੜੀ ਵਿਕਟਿਮ ਪਾਰਟੀ ਹੈਗੀ, ਇਹ ਵਿਕਟਿਮ ਚਾਵਲਾ ਕਲੋਥ ਹਾਊਸ ਦੇ ਰਿਲੇਟਿਵਸ ਜਿਹੜੇ ਹੈਗੇ ਉਹ ਤੇ ਬੁਗਰਾ ਪਿੰਡ ਦੇ ਜਿਹੜੇ ਜਿਨ੍ਹਾਂ ਦੇ ਘਰ 'ਤੇ ਗੋਲੀ ਚੱਲੀ ਸੀਗੀ, ਉਹਨਾਂ ਦੇ ਬੰਦੇ ਵੀ ਬਾਹਰ ਰਹਿੰਦੇ ਹੈਗੇ। ਤੇ ਉੱਥੇ ਬਾਹਰ ਇਹਨਾਂ ਦਾ ਕਿਸ ਤਰੀਕੇ ਦਾ ਲੈਣ ਦੇਣ ਹੈਗਾ, ਕੀ ਫਾਈਨੈਂਸ਼ੀਅਲ ਡਿਸਪਿਊਟਸ ਹੈਗੇ ਜਾਂ ਨਹੀਂ ਹੈਗੇ ਜਾਂ ਕੋਈ ਝਗੜਾ ਹੈਗਾ, ਉਹਦੇ ਬਾਰੇ ਆਪਾਂ ਦੱਸ ਨਹੀਂ ਸਕਦੇ ਜਦੋਂ ਤੱਕ ਕਿ ਆਪਾਂ ਆਪਣੇ ਕੋਲ ਕੰਕਰੀਟ ਚੀਜ਼ ਨਹੀਂ ਹੋਵੇ। ਬਟ ਹਾਂ, ਉੱਥੇ ਵੀ ਇੱਕ ਫਾਇਰਿੰਗ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਹੜਾ ਇਹਨਾਂ ਦੇ ਘਰ ਦੇ ਬਾਹਰ ਗੋਲੀ ਚਲਾਉਣ ਦੀ ਗੱਲ ਸਾਹਮਣੇ ਆਈ ਸੀ।
ਯੈਸ ਸਰ, ਇੱਕ ਚੌਥਾ ਕੇਸ ਜਿਹੜਾ ਮਰਡਰ ਦਾ ਟ੍ਰੇਸ ਤੁਸੀਂ ਕੀਤਾ, ਉਹ ਕੀ?
ਜੀ, ਇਹ ਕੇਸ ਜਿਹੜਾ ਚੌਥਾ ਰਿਪੋਰਟ ਹੋਇਆ ਹੈਗਾ ਆ ਆਪਣਾ ਓਕੇ ਰਾਈਸ ਮਿਲਰਸ ਜਿਹੜੇ ਹੈਗੇ ਇੱਥੇ ਮੁਕੇਰੀਆਂ 'ਚ, ਉਹਨਾਂ ਦੇ ਜਿਹੜਾ ਪਿੱਛੇ ਰਿਹਾਇਸ਼ਾਂ ਬਣਾਈ ਵੀ ਹੈਗੀ ਲੇਬਰ ਵਾਸਤੇ, ਉੱਥੇ ਇੱਕ ਕੁੜੀ ਦਾ ਮਰਡਰ ਰਿਪੋਰਟ ਹੋਇਆ, ਜਿਹਦੇ ਵਿੱਚ ਲਗਭਗ ਅਠਾਰਾਂ ਉੱਨੀ ਵੀਹ ਸਾਲ ਦੀ ਕੁੜੀ ਦਾ ਮਰਡਰ ਰਿਪੋਰਟ ਹੋਇਆ, ਜਿਹਦੇ ਵਿੱਚ ਇਮੀਡੀਏਟਲੀ ਸਾਡੀ ਪੁਲਿਸ ਟੀਮ ਨੇ ਜਾ ਕੇ ਉਹਨੂੰ ਵੈਰੀਫਾਈ ਕੀਤਾ ਤੇ ਉੱਥੇ ਉਸਦੇ ਜਿਹੜੇ ਮੌਕੇ ਦੇ ਜਿਹੜੇ ਐਵੀਡੈਂਸ ਸੀਗੇ ਉਹਨਾਂ ਤੋਂ, ਆਸ-ਪਾਸ ਦੀ ਚੀਜ਼ਾਂ ਤੋਂ, ਲੀਡਸ ਤੋਂ ਪਤਾ ਕਰਦੇ ਹੋਏ ਜਿਹੜਾ ਹੈਗਾ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਗਿਆ ਤੇ ਦੂਸਰੇ ਅਕਿਊਜ਼ਡ ਨੂੰ ਵੀ ਆਇਡੈਂਟੀਫਾਈ ਕੀਤਾ ਗਿਆ। ਦੋ ਲੋਕਾਂ ਦੇ ਖਿਲਾਫ ਇਹਦੇ ਵਿੱਚ ਐਫ ਆਈ ਆਰ ਦਰਜ ਕੀਤਾ ਗਿਆ ਹੈਗਾ ਤੇ ਹਾਲੇ ਤਫਤੀਸ਼ ਚੱਲ ਰਹੀ ਹੈਗੀ। ਪ੍ਰਾਈਮਾ ਫੇਸੀ ਜਿਹੜਾ ਹੈਗਾ ਉਹ ਮੇਬੀ ਸ਼ਰਾਬ ਪੀਣ ਤੋਂ ਬਾਅਦ ਝਗੜਾ ਹੋਣਾ ਇਸ ਚੀਜ਼ ਇੱਕ ਚੀਜ਼ ਫੈਕਟ ਇੱਕ ਫੈਕਟਰ ਹੈਗਾ। ਦੂਸਰਾ ਫੈਕਟਰ ਹੈਗਾ ਕਿ ਸੈਕਸੁਅਲ ਅਸੌਲਟ ਦੀ ਜਿਹੜੀ ਚੀਜ਼ਾਂ ਹੈਗੀਆਂ ਉਹ ਸਾਹਮਣੇ ਕੁਝ ਆਈਆਂ ਹੈਗੀਆਂ, ਬਟ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਕਲੀਅਰ ਦੱਸਿਆ ਜਾ ਸਕਦਾ ਹੈਗਾ ਕਿ ਕੀ ਕਿਸ ਤਰੀਕੇ ਨਾਲ ਹੋਇਆ ਹੈਗਾ ਤੇ ਜਦੋਂ ਜਦੋਂ ਦੂਸਰਾ ਦੋਸ਼ੀ ਵੀ ਫੜਿਆ ਜਾਏਗਾ ਤਾਂ ਸਾਰੀ ਚੀਜ਼ ਸਾਹਮਣੇ ਕਲੀਅਰ ਹੋ ਜਾਏਗੀ। ਹਾਲੇ ਤਫਤੀਸ਼ ਚੱਲ ਰਹੀ ਹੈਗੀ। ਪ੍ਰਾਈਮਾ ਫੇਸੀ ਜਿਹੜਾ ਹੈਗਾ ਉਹ ਮੇਬੀ ਸ਼ਰਾਬ ਪੀਣ ਤੋਂ ਬਾਅਦ ਝਗੜਾ ਹੋਣਾ ਇਸ ਚੀਜ਼ ਇੱਕ ਚੀਜ਼ ਫੈਕਟ ਇੱਕ ਫੈਕਟਰ ਹੈਗਾ। ਦੂਸਰਾ ਫੈਕਟਰ ਹੈਗਾ ਕਿ ਸੈਕਸੁਅਲ ਅਸੌਲਟ ਦੀ ਜਿਹੜੀ ਚੀਜ਼ਾਂ ਹੈਗੀਆਂ ਉਹ ਸਾਹਮਣੇ ਕੁਝ ਆਈਆਂ ਹੈਗੀਆਂ, ਬਟ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਕਲੀਅਰ ਦੱਸਿਆ ਜਾ ਸਕਦਾ ਹੈਗਾ ਕਿ ਕੀ ਕਿਸ ਤਰੀਕੇ ਨਾਲ ਹੋਇਆ ਹੈਗਾ ਤੇ ਜਦੋਂ ਜਦੋਂ ਦੂਸਰਾ ਦੋਸ਼ੀ ਵੀ ਫੜਿਆ ਜਾਏਗਾ ਤਾਂ ਸਾਰੀ ਚੀਜ਼ ਸਾਹਮਣੇ ਕਲੀਅਰ ਹੋ ਜਾਏਗੀ।
ਸਰ, ਗੱਲ ਕਰੀਏ ਇਲੈਕਸ਼ਨ ਦੀ, ਇਸ ਤੋਂ ਤੋਂ ਥੋੜਾ ਹਟ ਕੇ, ਇਲੈਕਸ਼ਨ ਦੇ ਦੌਰਾਨ ਜਿਹੜਾ ਹੁਣ ਇਲੈਕਸ਼ਨ ਮਹਾਕੁੰਭ ਜਿਹੜਾ ਚੱਲ ਰਿਹਾ, ਇਹਦੇ ਵਿੱਚ ਪੁਲਿਸ ਵੱਲੋਂ ਜੇ ਕਿਉਂਕਿ ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੋ ਗਏ ਤੇ ਗਾਂਹ ਸੱਤ ਦਿਨ ਲਗਾਤਾਰ ਹੀ ਇਹ ਨੋਮੀਨੇਸ਼ਨ ਹੋਣੀ ਹੈ, ਤੇ ਪੁਲਿਸ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ?
ਦੇਖੋ, ਇਲੈਕਸ਼ਨ ਆਪਣਾ ਸਭ ਤੋਂ ਬੜਾ ਇਵੈਂਟ ਹੈਗਾ ਜਿਹਦੇ ਵਿੱਚ ਡੈਮੋਕ੍ਰੇਸੀ ਦਾ ਆਪਾਂ ਇਹਨੂੰ ਮਹਾਪਰਵ ਵੀ ਕਹਿੰਦੇ ਹਾਂ ਤੇ ਇਸ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਬਿਲਕੁਲ ਚਾਕ ਚੌਬੰਦ ਸੁਰੱਖਿਆ ਵਿਵਸਥਾ ਇਨਸ਼ੋਰ ਕੀਤੀ ਜਾ ਰਹੀ ਹੈਗੀ ਤੇ ਪ੍ਰੋਪਰ ਜਿਹੜਾ ਹੈਗਾ ਸਿਕਿਉਰਿਟੀ ਡਿਪਲੋਇਮੈਂਟ ਅਸੀਂ ਟਾਈਮ ਟੂ ਟਾਈਮ ਜਿੱਦਾਂ ਜਿੱਦਾਂ ਇਲੈਕਸ਼ਨ ਦਾ ਦੌਰ ਅੱਗੇ ਵਧਦਾ ਹੈਗਾ, ਉਦਾਂ ਉਦਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਮੁਤਾਬਿਕ ਜਿਹੜਾ ਹੈਗਾ ਡਿਪਲੋਇਮੈਂਟ ਵੀ ਹੁੰਦਾ ਹੈਗਾ। ਤੇ ਆਪਣੇ ਕੋਲ ਜਿਹੜਾ ਸੈਂਟਰਲ ਆਰਮਡ ਪੁਲਿਸ ਫੋਰਸਸ ਹੈਗੀ, ਜਿੱਦਾਂ ਬੀਐਸਐਫ ਦੀ ਇੱਕ ਕੰਪਨੀ ਆਲਰੇਡੀ ਆਈ ਵੀ ਹੈਗੀ ਤੇ ਆਉਣ ਵਾਲੇ ਸਮੇਂ 'ਚ ਇਸ ਅਗਲੇ ਪੰਜ ਸੱਤ ਦਿਨਾਂ 'ਚ ਕਾਫੀ ਸਾਰੀ ਫੋਰਸਸ ਆਪਣੇ ਕੋਲ ਐਡੀਸ਼ਨਲ ਵੀ ਆ ਜਾਣਗੀਆਂ। ਤੇ ਆਪਣੀ ਜ਼ਿਲ੍ਹਾ ਪੁਲਿਸ ਵੀ ਜਿਹੜੀ ਹੈਗੀ, ਜਿੱਦਾਂ ਅੱਜ ਤੋਂ ਜਿਹੜੀ ਹੈਗੀ ਪਹਿਲਾਂ ਐਫਐਸਟੀ ਚੱਲ ਰਹੀਆਂ ਸੀਗੀਆਂ, ਫਲਾਈਂਗ ਸਕੁਐਡਸ ਆਪਣੇ ਚੱਲ ਰਹੇ ਸੀਗੇ, ਹਰ ਕਨਸਟੀਟੂਐਂਸੀ 'ਚ ਤਿੰਨ ਤਿੰਨ ਫਲਾਈਂਗ ਸਕੁਐਡਸ ਤੇ ਟੋਟਲ ਆਪਣੇ ਜਿਹੜੇ ਹੈਗੇ ਉਹ ਇੱਕੀ ਫਲਾਈਂਗ ਸਕੁਐਡ ਆਪਣੇ ਜ਼ਿਲ੍ਹੇ 'ਚ ਚੱਲ ਰਹੇ ਸੀਗੇ। ਹੁਣ ਇੱਕੀ ਐਸਐਸਟੀ ਟੀਮਾਂ ਵੀ ਜਿਹੜੀ ਸਟੈਟਿਕ ਸਰਵੇਲੈਂਸ ਟੀਮਸ ਹੈਗੀ ਉਹ ਵੀ ਡਿਪਿਊਟ ਹੋ ਜਾਣਗੀਆਂ ਤੇ ਉਹ ਵੀ ਅੱਜ ਤੋਂ ਚਾਲੂ ਹੋ ਜਾਣਗੀਆਂ। ਜਿਹੜੇ ਕੈਂਡੀਡੇਟਸ ਨੋਮੀਨੇਸ਼ਨ ਫਾਈਲ ਕਰਦੇ ਹੈਗੇ ਉਹਨਾਂ ਨੂੰ ਅਸੀਂ ਇਮੀਡੀਏਟਲੀ ਸਿਕਿਉਰਿਟੀ ਵੀ ਅਸੀਂ ਪ੍ਰੋਵਾਈਡ ਕਰਦੇ ਹੈਗੇ।
ਜਿਹੜੇ ਕੈਂਡੀਡੇਟਸ ਨੋਮੀਨੇਸ਼ਨ ਫਾਈਲ ਕਰਨਾ, ਉਹਨਾਂ ਦਾ ਇੱਕ ਪ੍ਰੋਟੋਕਾਲ ਹੈਗਾ ਕਿ ਜਿੱਥੇ ਡੀਸੀ ਆਫਿਸ ਤੋਂ ਸੌ ਮੀਟਰ ਦੂਰ ਤੋਂ ਅ, ਬਾਅਦ ਜਿਹੜਾ ਹੈਗਾ ਉਹ ਲਿਮਿਟਿਡ ਲੋਕਾਂ ਨੂੰ ਐਕਸੈਸ ਅਲਾਉਡ ਹੈਗਾ ਤੇ ਡੀਸੀ ਸਾਹਿਬ ਦੇ ਕੋਲ ਚਾਰ ਲੋਕਾਂ ਨੂੰ ਜਾ ਕੇ ਨੋਮੀਨੇਸ਼ਨ ਦੇਣ ਦਾ ਅਲਾਉਡ ਹੈਗਾ। ਉਹਦੀ ਵੀ ਅਸੀਂ ਸਖਤੀ ਨਾਲ ਪਾਲਣਾ ਜਿਹੜੀ ਹੈਗੀ ਕੈਂਡੀਡੇਟਸ ਦੇ ਕਾਰਪੋਰੇਸ਼ਨ ਦੇ ਕੋਆਪਰੇਸ਼ਨ ਦੇ ਨਾਲ ਕਰਾ ਰਹੇ ਹੈਗੇ। ਅਸੀਂ ਇਨਸ਼ੋਰ ਕਰ ਰਹੇ ਹੈਗੇ ਕਿ ਫ੍ਰੀ ਐਂਡ ਫੇਅਰ ਤਰੀਕੇ ਨਾਲ ਹਰ ਕੈਂਡੀਡੇਟ ਆਪਣੀ ਕੈਂਪੇਨਿੰਗ ਕਰ ਸਕੇ, ਲੋਕਾਂ ਦੇ ਵਿੱਚ ਜਾ ਸਕੇ, ਆਪਣੀ ਗੱਲ ਦੱਸ ਸਕੇ ਤੇ ਬਿਨਾਂ ਕਿਸੇ ਭੈ ਖੌਫ ਦੇ ਉਹ ਆਪਣਾ ਵਿਚਾਰ ਪ੍ਰਗਟ ਕਰ ਸਕੇ ਤੇ ਲੋਕ ਉਹਨੂੰ ਆਪਣੀ ਇੱਛਾ ਅਨੁਸਾਰ ਅ, ਅ, ਉਹਨੂੰ ਵੋਟ ਫ੍ਰੀ ਐਂਡ ਫੇਅਰ ਤਰੀਕੇ ਨਾਲ ਦੇ ਸਕਣ ਤੇ ਪੂਰਾ ਮਾਹੌਲ ਸ਼ਾਂਤੀਪੂਰਨ ਰਹੇ, ਲਾਅ ਐਂਡ ਆਰਡਰ ਵਿਵਸਥਾ ਅੰਡਰ ਕੰਟਰੋਲ ਰਹੇ। ਇਹਦੇ ਵਾਸਤੇ ਜਿਹੜੀ ਹੈਗੀ ਪੂਰੀ ਜ਼ਿਲ੍ਹਾ ਪੁ- ਪੁਲਿਸ ਚਾਕ ਚੌਬੰਦ ਹੈਗੀ। ਅਸੀਂ ਹੁਣ ਇਸ ਟਾਈਮ ਤੇ ਜਿਹੜਾ ਹੈਗਾ ਗਿਆਰਾਂ ਪੁਆਇੰਟਾਂ ਤੇ ਇੰਟਰ ਸਟੇਟ ਨਾਕੇ ਲਾ ਰਹੇ ਹੈਗੇ, ਗਿਆਰਾਂ ਹੀ ਪੁਆਇੰਟਾਂ ਤੇ ਇੰਟਰ ਡਿਸਟ੍ਰਿਕਟ ਨਾਕੇ ਵੀ ਅਸੀਂ ਲਾ ਰਹੇ ਹੈਗੇ। ਇਸ ਤੋਂ ਇਲਾਵਾ ਲਗਭਗ ਰਾਤ ਨੂੰ ਡੇਢ ਸੌ ਤੋਂ ਜ਼ਿਆਦਾ ਮੁਲਾਜ਼ਮ ਸਾਡਾ ਨਾਈਟ ਡਿਊਟੀ ਤੇ ਹੁੰਦਾ ਹੈਗਾ ਤੇ ਹੋਰ ਜਿੱਦਾਂ ਜਿੱਦਾਂ ਸਮੇਂ ਨੇੜੇ ਆਉਂਦਾ ਹੈਗਾ, ਉਦਾਂ ਆਪਣੀ ਚੈਕਿੰਗ ਦੇ ਨਾਲ ਨਾਲ ਡਿਪਲੋਇਮੈਂਟ ਵੀ ਵੱਧਦਾ ਜਾਏਗਾ। ਅਸੀਂ ਉਹਦੇ ਵਾਸਤੇ ਪੂਰਾ ਬਿਲਕੁਲ ਅ, ਤਿਆਰ ਹੈਗੇ ਜੀ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ SSP Surinder Lamba ਜੀ, ਜਿਨ੍ਹਾਂ ਨੇ ਜਿੱਥੇ ਹੁਸ਼ਿਆਰਪੁਰ ਪੁਲਿਸ ਵੱਲੋਂ ਚਾਰ ਵੱਖ-ਵੱਖ ਥਾਵਾਂ ਤੇ ਹੋਏ ਜਿਹੜੇ ਮਾਮਲੇ ਸੀ ਉਹ ਟਰੇਸ ਕੀਤੇ ਤੇ ਨਾਲ ਆਰੋਪੀ ਗ੍ਰਿਫਤਾਰ ਤੇ ਜਿਹੜੇ ਕੋਈ ਪੈਂਡਿੰਗ ਹੈ ਉਹਨਾਂ ਲਈ ਪੁਲਿਸ ਵੱਲੋਂ ਮੁਸਤੈਦੀ ਨਾਲ ਭਾਲ ਕੀਤੀ ਜਾ ਰਹੀ ਹੈ।
Thank you.
ਤੇ ਨਾਲ ਦੀ ਉਹਨਾਂ ਨੇ ਦੱਸਿਆ ਵੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਿਹੜਾ ਕ੍ਰਾਈਮ ਨੂੰ ਜ਼ੀਰੋ ਟੋਲਰੈਂਸ ਰੱਖਿਆ ਤੇ ਨਾਲ ਦੀ ਨਾਲ ਉਹਨਾਂ ਨੇ ਇਲੈਕਸ਼ਨ ਸੰਬੰਧੀ ਵੀ ਜਿਹੜੇ ਉਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਆ, ਉਹਨਾਂ ਨਾਲ ਵਿਸਤਾਰ ਨਾਲ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਇਹਨਾਂ ਨਾਲ ਕੀਤੀ ਗੱਲ ਆਵਾਮ ਤੱਕ ਪਹੁੰਚਾਈਏ। ਹੁਸ਼ਿਆਰਪੁਰ।